ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਣਾ YouTube channel ਤੇ ਮਿਸਤਰੀ ਭਰਾਵਾਂ ਦਾ ਚੈਨਲ ਹੈ ਤੇ ਆਪਣਾ Google AdSense code ਆ ਗਿਆ ਤੇ ਹੁਣ ਆਪਾਂ ਇਹ ਕੋਡ ਦਰਜ ਕਰਨਾ YouTube ਤੇ AdSense ਤੇ। ਤੇ ਇਹਨੂੰ ਉਡੀਕਦੇ ਨੂੰ ਤਾਂ ਹੋ ਗਏ ਵਾਹਵਾ ਦਿਨ ਹੋ ਗਏ, ਸਾਲ ਕਿੱਥੇ ਹੋ ਗਏ, ਵਾਹਵਾ 1.5-2 ਮਹੀਨੇ ਹੋ ਗਏ। ਤੇ ਆਉਣਾ ਤਾਂ ਆ ਤਾਂ ਜਾਂਦਾ, ਕਈਆਂ ਦੇ ਮਹੀਨੇ 'ਚ ਆ ਜਾਂਦਾ, ਕਈਆਂ ਦੇ ਮੰਨ ਲਓ ਟਾਈਮ ਲੱਗ ਹੀ ਜਾਂਦਾ 2, 2.5, ਤੇ ਆਪਾਂ ਨੂੰ 2.5 ਮਹੀਨੇ ਇੰਤਜ਼ਾਰ ਕਰਨਾ ਪਿਆ। ਪੋਸਟ ਆਫਿਸ 'ਚ ਆਪਾਂ ਵਾਹਵਾ ਗੇੜੇ ਲਾ ਲਏ ਸੀਗੇ। ਤੇ ਆਹ ਆਪਣਾ Google AdSense ਤੇ ਇਹ ਆਪਣੇ ਭਾਈਚਾਰਾ ਸਾਰਿਆਂ ਦਾ। ਤੇ ਆ ਸੰਦੀਪ ਬਾਈ ਖੜੇ ਆ, ਹੱਥ 'ਚ Google AdSense ਦਾ ਕੋਡ ਆ। ਤੇ ਇੱਧਰ ਦੇਖੋ ਮਾੜਾ ਜਿਹਾ ਸਾਹਮਣੇ, Google AdSense ਜਮਾ ਨਾਲ ਕਰੋ। ਉਡੀਕਦੇ ਨੂੰ ਵਾਹਵਾ ਸਾਲ ਹੋ ਗਏ, ਵਾਹਵਾ ਟਾਈਮ ਹੋ ਗਿਆ, ਸਾਲ ਨਹੀਂ। ਤੇ ਲਓ ਜੀ, ਜੀਤੇ ਬਾਈ, ਐਂ ਕਰਿਓ, ਐ ਨਹੀਂ ਕਰਨਾ, ਐ ਕਰਨਾ ਦੇਸੀ ਬੰਦਿਆਂ ਦਾ। ਹਾਂ, ਐਵੇਂ ਸੰਦੀਪ ਬਾਈ ਜੀ ਕਰੋ, ਵਿਜਪਾਲ ਬਾਈ ਜੀ ਸਹੀ ਕਰੋ, ਜੱਗੀ ਬਾਈ, ਪਾਮੇ ਬਾਈ, ਐ ਜੇ ਕਰਨਾ ਹੁੰਦਾ, ਐ ਜੇ ਲਾਈਕ, ਐ ਜੇ ਲਾਈਕ ਹੁੰਦਾ, ਲਾਈਕ। ਬਹੁਤ ਟਾਈਮ ਇੰਤਜ਼ਾਰ ਕਰਦੇ ਕਰਦੇ AdSense ਦਾ ਤੇ ਹੁਣ ਆ ਗਿਆ ਕੋਡ ਤੇ ਆਪਾਂ ਇਹ ਵੀਡੀਓ ਪਾਵਾਂਗੇ। ਤੇ ਜਿਵੇਂ ਜਿਵੇਂ ਆਪਣਾ ਪ੍ਰੋਸੈਸ ਪੂਰਾ ਹੋਊਗਾ, ਉਹ ਤੋਂ ਬਾਅਦ ਪੇਮੈਂਟ ਆਪਣੇ ਖਾਤੇ 'ਚ ਆਉਣੀ ਸਟਾਰਟ ਹੋ ਜੂਗੀ। ਤੇ ਆਪਣਾ ਕੰਮ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਹੈ ਜਿਹੜਾ ਬ੍ਰਿਕ ਵਰਕ, ਤੇ ਇਹਦੇ ਬਾਰੇ ਆਪਾਂ ਵੀਡੀਓ ਪਾਉਂਦੇ ਆ। ਤੇ ਆਪਣੇ YouTube channel ਤੇ ਹਵੇਲੀ ਦਰਵਾਜ਼ੇ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਤੇ ਇਹਦੇ ਕਰਕੇ ਆਪਣਾ YouTube channel ਤੇ YouTube family ਨੇ ਬਹੁਤ ਸਾਥ ਦਿੱਤਾ ਤੇ ਉਸ ਹਿਸਾਬ ਨਾਲ ਉਹਨਾਂ ਦੀ ਸਾਰੀ ਮੰਨ ਲਓ ਸਪੋਰਟ ਨਾਲ ਆਪਣਾ YouTube channel monetise ਹੋਇਆ ਤੇ ਉਹ ਤੋਂ ਬਾਅਦ ਕੋਡ ਵੀ ਆ ਗਿਆ। ਹੁਣ ਖਾਤੇ 'ਚ ਪੇਮੈਂਟ ਆਉਣਾ ਬਾਕੀ ਹੈ, ਉਹ ਵੀ ਆਪਾਂ ਆ ਜੂਗੀ 21 ਤਰੀਕ, 21 ਤਰੀਕ ਤੋਂ 26 ਤਰੀਕ ਤੱਕ ਆਪਣੀ ਖਾਤੇ 'ਚ ਪੇਮੈਂਟ ਟ੍ਰਾਂਸਫਰ ਹੋ ਜੂਗੀ। ਲਓ ਜੀ, ਸਾਰੇ YouTube family ਦਾ ਬਹੁਤ ਬਹੁਤ ਧੰਨਵਾਦ ਤੇ ਸੰਦੀਪ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ YouTube channel ਤੇ ਡਿਜ਼ਾਈਨ ਬਣਾ ਬਣਾ ਕੇ। ਤੇ ਸੰਦੀਪ ਬਾਈ ਜੀ, ਵਿਜੇਪਾਲ ਬਾਈ ਜੀ ਤੇ ਜੀਤੇ ਬਾਈ ਦੀਆਂ ਫੁੱਲ ਵੀਡੀਓ ਪਾਈਆਂ ਆਪਾਂ YouTube channel ਤੇ। ਤੇ ਸਾਰਾ ਭਾਈਚਾਰਾ, ਮਿਸਤਰੀ ਭਾਈਚਾਰਾ ਸਾਹਮਣੇ ਆ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਸਤਰੀ ਭਰਾਵਾਂ ਦਾ ਚੈਨਲ ਹੈ ਜੀ। ਧੰਨਵਾਦ। ਹਾਂਜੀ ਦੋਸਤੋ, ਅੱਜ ਆਪਾਂ Google AdSense ਦੇ ਕੋਡ ਨੂੰ ਖੋਲ੍ਹਣ ਲੱਗੇ ਹਾਂ ਤੇ ਉਹ ਤੋਂ ਬਾਅਦ ਆਪਾਂ YouTube channel ਤੇ ਆਪਾਂ ਇਹਨੂੰ ਫੀਡ ਕਰਾਂਗੇ। ਤੇ ਆ ਆ ਗਿਆ, ਨਾਂ ਸੀਗਾ ਆਪਣਾ ਜਗਦੀਸ਼ ਖਾਟਵਾਂ ਬਾਵਾਲਾ, ਫਾਜ਼ਿਲਕਾ, ਪੰਜਾਬ। ਤੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਕੋਲ ਪਹੁੰਚ ਗਿਆ। ਤੇ ਤੁਹਾਡੇ ਸਾਹਮਣੇ ਇਹਨੂੰ ਓਪਨ ਕਰਦੇ ਹਾਂ ਤੇ ਕੋਡ ਆਪਾਂ ਭਰਾਂਗੇ। ਜਾਂ ਦੂਜੀ ਸਾਈਡ, ਇਸ ਸਾਈਡ।
ਲਓ ਜੀ, ਦੇਖਦੇ ਹਾਂ। ਕੋਡ ਤਾਂ ਹੈਗਾ ਬਈ ਯਾਰ, ਹੈਗਾ, ਹੈਗਾ, ਕੋਡ ਹੈਗਾ। ਲਓ ਜੀ, ਕੋਡ ਆ ਚੁੱਕਿਆ ਤੇ ਇਸ ਤਰੀਕੇ ਦਾ ਕੋਡ ਆਉਂਦਾ ਤੁਹਾਡੇ ਸਾਹਮਣੇ ਆ। ਤੇ ਇਹ ਜਾਲੀ ਛਪੀ ਹੈ ਵੀ ਕੋਡ ਦਿਖੇ ਨਾ, ਤੇ ਆ ਮੈਂ ਥੋੜ੍ਹਾ ਜਿਹਾ ਕਰਤਾ ਲਕੋਤਾ ਤੇ ਆ ਗੂਗਲ AdSense ਦਾ ਕੋਡ ਤੇ ਪਾਵਾਂਗੇ ਆਪਾਂ ਗੂਗਲ AdSense ਤੇ, ਤੇ ਉਹ ਤੋਂ ਬਾਅਦ ਆਪਣੀ ਪੇਮੈਂਟ ਆਊਗੀ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, YouTube family ਦਾ, ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ। ਤੇ ਐਵੇਂ ਹੀ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਤੇ ਤੁਹਾਨੂੰ ਪਤਾ ਹੈ, ਕੰਮ ਆਪਣਾ ਬ੍ਰਿਕ ਵਰਕ construction ਦਾ ਕੰਮ ਹੈ ਤੇ ਇਹਦੇ ਬਾਰੇ ਨੌਲੇਜ ਜਿੰਨੀ ਹੋਊਗੀ, ਜਿੰਨੀ ਜਾਣਕਾਰੀ ਹੋਊਗੀ, ਪੇਸ਼ ਕਰਦੇ ਰਵਾਂਗੇ। ਧੰਨਵਾਦ ਜੀ।